ਕੱਲ ਰਾਤ ਲਗਭਗ 9:40 ਮਿੰਟ ਦੇ ਉੱਤੇ ਇੱਕ ਘਟਨਾ ਹੋਈ ਹੈ, ਜਿਸ ਦੀ ਸੀਸੀਟੀਵੀ ਫੁਟੇਜ ਤੁਹਾਨੂੰ ਵਿਖਾ ਰਹੇ ਹਾਂ ਔਰ ਉਸ ਦੇ ਵਿੱਚ ਤੁਸੀਂ ਵੇਖਣਾ ਹੈ ਕਿ ਕਲੀਅਰ ਕੀ ਹੈ, ਕੈਮਰੇ ਕੀ ਕਹਿੰਦੇ ਆ, ਸੀਸੀਟੀਵੀ ਫੁਟੇਜ ਕੀ ਕਹਿੰਦੀ ਹੈ ਔਰ ਇਹ ਤਸਵੀਰਾਂ ਤੁਸੀਂ ਸਾਂਝੀਆਂ ਕਰਨੀਆਂ ਹੈ, ਕਿਉਂਕਿ ਇਸ ਦੇ ਵਿੱਚ ਬਹੁਤ ਵੱਡਾ ਇੱਕ ਇਨਸੀਡੈਂਟ ਵਾਪਰ ਗਿਆ। ਦੋ ਨੌਜਵਾਨਾਂ ਦੀ ਮੌਤ ਹੋ ਗਈ ਹੈ। ਨੌਜਵਾਨ ਮੁੰਡੇ 24-25 ਸਾਲ ਦੀ ਏਜ ਦੇ ਮੁੰਡੇ ਆ, ਐਜੂਕੇਟਡ ਮੁੰਡੇ ਸੀ। ਔਰ ਇਸ ਰੋਡ ਦੇ ਉੱਤੇ ਬਾਰਿਸ਼ ਬਹੁਤ ਜ਼ਿਆਦਾ ਸੀ। ਬਾਰਿਸ਼ ਜ਼ਿਆਦਾ ਹੋਣ ਕਾਰਨ ਭੁਲੇਖਾ ਲੱਗ ਗਿਆ, ਕਿਵੇਂ ਰਿਹਾ ਔਰ ਇਨਸੀਡੈਂਟ ਵਾਪਰਿਆ ਕਿੱਥੇ ਆ। ਇਸ ਦੀਨਾਨਗਰ ਸ਼ਹਿਰ ਤੇ ਆਪਾਂ ਖੜੇ ਆ ਔਰ ਇਹ ਸਾਹਮਣੇ ਤਰਫ ਤੋਂ ਸ਼ਹਿਰ ਆ ਔਰ ਦੂਸਰੀ ਤਰਫ ਗੁਰਦਾਸਪੁਰ ਹੈ। ਔਰ ਦੱਸ ਦਈਏ ਕਿ ਇਸ ਜਗ੍ਹਾ ਦੇ ਉੱਤੋਂ ਇਨੋਵਾ ਗੱਡੀ ਆਉਂਦੀ ਹੈ ਔਰ ਸਾਹਮਣੇ ਤੋਂ ਇੱਕ ਮੋਟਰਸਾਈਕਲ ਤੇ ਦੋ ਨੌਜਵਾਨ ਆਉਂਦੇ ਆ ਔਰ ਸੀਸੀਟੀਵੀ ਫੁਟੇਜ ਦੇ ਵਿੱਚ ਉਹ ਨੌਜਵਾਨ ਜਦੋਂ ਗੱਡੀ ਨਾਲ ਵੱਜਦੇ ਆ ਤਾਂ ਇੱਕ ਨੌਜਵਾਨ ਦੂਸਰੀ ਸਾਈਡ ਜਾ ਕੇ ਡਿੱਗਦਾ ਹੈ। ਔਰ ਤਸਵੀਰਾਂ ਦੱਸਦੀਆਂ ਨੇ ਔਰ ਲੋਕ ਬਿਆਨ ਕਰਦੇ ਨੇ ਕਿ ਉਸ ਜੋ ਨੌਜਵਾਨ ਦੂਸਰੀ ਸਾਈਡ ਜਾ ਕੇ ਡਿੱਗਿਆ, ਲਗਭਗ 2 ਘੰਟੇ ਬਾਅਦ ਦੁਬਾਰਾ ਉਸ ਨੂੰ ਲੱਭਣ ਆਇਆ ਗਿਆ ਤਾਂ ਫੇਰ ਉਸ ਦੀ ਝਾਤ ਪਈ ਹੈ ਕਿ ਨੌਜਵਾਨ ਇੱਥੇ ਡਿੱਗਿਆ, ਕਿਉਂਕਿ ਬਾਰਿਸ਼ ਜ਼ਿਆਦਾ ਸੀ ਔਰ ਬਾਰਿਸ਼ ਜ਼ਿਆਦਾ ਹੋਣ ਕਰਕੇ ਕੁਝ ਕਲੀਅਰ ਉਸ ਵੇਲੇ ਨਹੀਂ ਲੱਭ ਸਕਿਆ ਕਿ ਦੋ ਨੌਜਵਾਨ ਸੀ ਜਾਂ ਇੱਕ ਸੀ। ਲੇਕਿਨ ਇੱਕ ਨੌਜਵਾਨ ਨੂੰ ਲੈ ਕੇ ਪਹਿਲੇ ਜਾਇਆ ਗਿਆ ਹਸਪੀਟਲ, ਦੋਨਾਂ ਦੀ ਹੀ ਮੌਕੇ ਦੇ ਉੱਤੇ ਡੈਥ ਹੋ ਗਈ। ਤਸਵੀਰਾਂ ਦੀਨਾਨਗਰ ਦੀਆਂ ਔਰ ਬਹੁਤ ਦਰਦਨਾਕ ਹਾਦਸਾ ਔਰ ਬਹੁਤ ਭਿਆਨਕ ਤਸਵੀਰਾਂ ਸੀ। ਔਰ ਦੱਸ ਦਈਏ ਕਿ ਇਨੋਵਾ ਗੱਡੀ ਜੋ ਇਸ ਵੇਲੇ ਪੁਲਿਸ ਦੇ ਕਬਜ਼ੇ ਵਿੱਚ ਹੈ, ਜੋ ਟੁੱਟਾ ਹੋਇਆ ਮੋਟਰਸਾਈਕਲ ਹੈ ਉਹ ਵੀ ਉੱਥੇ ਹੀ ਥਾਣੇ ਦੇ ਵਿੱਚ ਪਿਆ ਹੋਇਆ। ਔਰ ਹੁਣ ਦੱਸ ਦਈਏ ਕਿ ਜਦੋਂ ਅਸੀਂ ਇਸ ਮੌਕੇ ਤੇ ਪਹੁੰਚੇ ਹਾਂ ਤਾਂ ਸੀਸੀਟੀਵੀ ਫੁਟੇਜ ਦੀ ਗੱਲ ਕਰੀਏ ਤਾਂ ਇੱਕ ਹੀ ਤਰਫ ਤੋਂ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਦੂਸਰੀ ਤਰਫ ਦੀ ਕਲੈਰਿਟੀ ਨਹੀਂ ਆਈ ਕਿਉਂਕਿ ਬਾਰਿਸ਼ ਜ਼ਿਆਦਾ ਹੋਣ ਕਰਕੇ ਦੂਰ ਸੀਗਾ। ਜਿਵੇਂ ਬੱਸ ਆ ਰਹੀ ਹੈ, ਇਸ ਤਰਫ ਤੋਂ ਆ ਰਹੀ ਸੀ ਇਨੋਵਾ ਔਰ ਗੁਰਦਾਸਪੁਰ ਤੋਂ ਆ ਰਹੇ ਸੀ ਨੌਜਵਾਨ ਮੁੰਡੇ ਮੋਟਰਸਾਈਕਲ ਤੇ ਔਰ ਦੋਵਾਂ ਦਾ ਐਕਸੀਡੈਂਟ ਜਦੋਂ ਆਪਸ ਵਿੱਚ ਹੋ ਜਾਂਦਾ ਹੈ ਤਾਂ ਦੋ ਨੌਜਵਾਨਾਂ ਦੀ ਮੌਤ ਹੋ ਜਾਂਦੀ ਹੈ ਔਰ ਕਹਿਰ ਭਰੀ ਮੌਤ ਹੈ ਦੀਨਾਨਗਰ ਦੇ ਵਿੱਚ। ਦੀਨਾਨਗਰ ਇਸ ਵੇਲੇ ਬੜੀ ਸੋਗ ਦੀ ਲਹਿਰ ਹੈ ਕਿਉਂਕਿ ਬਹੁਤ ਸਾਰੇ ਪਰਿਵਾਰਾਂ ਦੇ ਵਿੱਚ ਇਸ ਵੇਲੇ ਚੁੱਪੀ ਛਾਈ ਹੋਈ ਹੈ, ਕਿਉਂਕਿ ਨੌਜਵਾਨ ਪੁੱਤ ਇੱਕ ਸ਼ਹਿਰ ਦੇ, ਇੱਕ ਪਿੰਡ ਦੇ, ਇੱਕ ਮੁਹੱਲੇ ਦੇ ਚਲੇ ਜਾਣੇ ਔਰ ਨੌਜਵਾਨ ਜਿਹੜੇ ਆ ਉਹ ਐਜੂਕੇਟਡ ਨੌਜਵਾਨ ਸੀ, ਪੜ੍ਹੇ ਲਿਖੇ ਪਰਿਵਾਰਾਂ ਦੇ ਨੌਜਵਾਨ ਸੀ ਔਰ ਪੜ੍ਹੇ ਲਿਖੇ ਨੌਜਵਾਨ ਸੀ ਔਰ ਦੋਨਾਂ ਨੌਜਵਾਨਾਂ ਦੀ ਮੌਕੇ ਦੇ ਉੱਤੇ ਮੌਤ ਹੋ ਜਾਂਦੀ ਹੈ ਔਰ ਇਹ ਜਗ੍ਹਾ ਦੇ ਉੱਤੇ ਐਕਸੀਡੈਂਟ ਹੁੰਦਾ ਹੈ। ਔਰ ਜਿਵੇਂ ਤੁਸੀਂ ਵੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹਾਂਗਾ ਇਸ ਤਰਫ ਹੈ, ਬਿਲਡਿੰਗ ਦਿਖਾਈ ਦੇ ਰਹੀ ਹੈ ਨੀਲੇ ਰੰਗ ਦੀ, ਬਿਲਕੁਲ ਇਸ ਦੇ ਗੇਟ ਦੇ ਅੱਗੇ ਜਾ ਕੇ ਦੂਸਰਾ ਮੁੰਡਾ ਡਿੱਗਦਾ ਹੈ ਔਰ ਗੱਡੀ ਦੀ ਜਿਹੜੀ ਆ ਉਹ ਜਦੋਂ ਅੱਗੇ ਟਕਰਾਉਂਦਾ ਤਾਂ ਜੋ ਮੋਟਰਸਾਈਕਲ ਦੇ ਪਿੱਛੇ ਬੈਠਾ ਮੁੰਡਾ ਹੈ ਉਹ ਦੂਸਰੀ ਸਾਈਡ ਜਾ ਕੇ ਡਿੱਗਦਾ ਹੈ ਔਰ ਜੋ ਪਹਿਲੇ ਵਾਲਾ ਮੁੰਡਾ ਚਲਾ ਰਿਹਾ ਉਹ ਬਿਲਕੁਲ ਗੱਡੀ ਦੇ ਅੱਗੇ ਅਟਕ ਜਾਂਦਾ ਹੈ।
ਜੇ ਗੱਲ ਕਰੀਏ, ਜਦੋਂ ਮੌਸਮ ਖਰਾਬ ਹੈ ਤਾਂ ਹਰ ਆਦਮੀ ਨੂੰ ਜਾਣਕਾਰੀ ਦੇ ਦਈਏ ਕਿ ਸਲੋ ਚੱਲਿਆ ਕਰੋ। ਅਕਸਰ ਹੀ ਤੁਸੀਂ ਵੇਖਿਆ ਕਿ ਮੌਸਮ ਜਦੋਂ ਖਰਾਬ ਹੁੰਦਾ ਜਾਂ ਕਈ ਵਾਰੀ ਅੱਗ ਲੱਗੀ ਹੁੰਦੀ ਆ ਜਾਂ ਬਾਰਿਸ਼ ਲੱਗੀ ਹੁੰਦੀ ਆ, ਇਹੋ ਜਿਹਾ ਕੋਈ ਮੌਸਮ ਖਰਾਬ ਹੋਵੇ ਤਾਂ ਜ਼ਰੂਰ ਸੁਚੇਤ ਹੋ ਜਾਣਾ ਚਾਹੀਦਾ ਔਰ ਸਲੋ ਚੱਲਣਾ ਚਾਹੀਦਾ। ਐਵੇਂ ਜਿਹਾ ਇੱਥੇ ਹਾਲਾਤ ਹੋਇਆ, ਹਾਦਸਾ ਵਾਪਰਿਆ, ਦੋ ਨੌਜਵਾਨਾਂ ਦੀ ਮੌਕੇ ਦੇ ਉੱਤੇ ਮੌਤ ਹੋ ਗਈ ਔਰ ਇਸ ਵੇਲੇ ਦੀਨਾਨਗਰ ਸ਼ਹਿਰ ਦੇ ਵਿੱਚ ਰੋਸ ਦੀ ਲਹਿਰ ਹੈ। ਪਰਮਾਤਮਾ ਕਰੇ ਕਿ ਇਹੋ ਜਿਹਾ ਐਕਸੀਡੈਂਟ ਹੋਰ ਕਿਸੇ ਨਾਲ ਨਾ ਹੋਵੇ, ਇਹੋ ਜਿਹਾ ਹਾਦਸਾ ਕਿਸੇ ਨਾਲ ਨਾ ਵਾਪਰੇ। ਔਰ ਤਸਵੀਰਾਂ ਤੁਹਾਨੂੰ ਸੀਸੀਟੀਵੀ ਫੁਟੇਜ ਸ਼ੋਅ ਕਰਦੇ ਆ, ਤੁਸੀਂ ਉਸ ਦੇ ਵਿੱਚ ਆਈਡੀਆ ਲਗਾਉਣਾ, ਗੈਸ ਲਗਾਉਣਾ ਕਿ ਕੀ ਹੋਇਆ, ਕਿਹਨਾਂ ਕਾਰਨਾਂ ਕਰਕੇ ਐਕਸੀਡੈਂਟ ਹੋਇਆ। ਔਰ ਸੀਸੀਟੀਵੀ ਫੁਟੇਜ ਜਿਹੜੀ ਆ ਸਿਰਫ ਇੱਕ ਹੀ ਕਲੀਅਰ ਆਈ ਆ, ਲੇਕਿਨ ਹਾਦਸਾ ਜਿਹੜਾ ਬਹੁਤ ਮਾੜਾ ਹੋ ਗਿਆ। ਪਰਿਵਾਰਾਂ ਦੇ ਵਿੱਚ ਕਿਤੇ ਨਾ ਕਿਤੇ ਬਹੁਤ ਵੱਡਾ ਘਾਟਾ ਪਿਆ ਵਾ ਪਰਿਵਾਰਾਂ ਨੂੰ। ਉਹ ਦੋ ਪਰਿਵਾਰ ਇਸ ਵੇਲੇ ਇਸ ਝੰਜਟ ਦੇ ਵਿੱਚ ਫਸੇ ਨੇ ਕਿ ਸਾਡੇ ਨੌਜਵਾਨਾਂ ਨੂੰ ਹੋਇਆ ਕੀ ਹੈ, ਕਿੱਧਰੋਂ ਆਏ ਸੀ, ਕੀ ਕਾਰਨ ਰਿਹਾ। ਔਰ ਬਹੁਤ ਵੱਡਾ ਹਾਦਸਾ ਇਹ ਦੀਨਾਨਗਰ ਸ਼ਹਿਰ ਦੇ ਵਿੱਚ ਵਾਪਰਿਆ ਔਰ ਕੱਲ ਸ਼ਾਮ ਦੀ, ਕੱਲ ਰਾਤ ਦੀ ਘਟਨਾ, 9 ਵੱਜ ਕੇ ਕੋਈ 45-47 ਮਿੰਟ ਤੇ ਇਹ ਹਾਦਸਾ ਵਾਪਰਿਆ। ਔਰ ਹੁਣ ਜਦੋਂ ਤੁਹਾਨੂੰ ਵੀਡੀਓ ਸ਼ੋਅ ਕਰਦੇ ਆ ਤੇ ਜ਼ਰੂਰ ਇਸ ਦੇ ਵਿੱਚ ਚੈੱਕ ਕਰਨਾ ਔਰ ਕਮੈਂਟ ਕਰਕੇ ਦੱਸਣਾ ਹੈ ਕਿ ਇਹ ਕਿਵੇਂ ਹਾਦਸਾ ਹੋਇਆ ਔਰ ਕੀ ਕਾਰਨ ਰਿਹਾ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।